ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਤੂੜੀ ਦੇ ਰੇਟਾਂ ਦੀ ਗੱਲ ਕਰਨੀ ਆ, ਕਿਉਂਕਿ ਬਹੁਤ ਜ਼ਿਆਦਾ ਕਮੈਂਟ ਜਿਹੜੇ ਆ ਵੀਰਾਂ ਦੇ ਆਏ ਆ ਵੀ ਤੂੜੀ ਤੇ ਬਹੁਤ ਦੇਰ ਹੋ ਗਈ ਹੈ ਵੀਡੀਓ ਬਣਾਈ ਨੂੰ। ਸੋ ਅੱਜ ਆਪਾਂ ਤੂੜੀ ਦੇ ਰੇਟ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਹਾਂ। ਸੋ ਜੇ ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਜਿਹੜੇ ਜ਼ਰੂਰ ਸਾਂਝੇ ਕਰਿਆ ਕਰੋ, ਤਾਂ ਜੋ ਹਰੇਕ ਤੱਕ ਜਿਹੜੇ ਆ ਰੇਟ ਪਹੁੰਚ ਸਕਣ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਗੱਲ ਕਰਦੇ ਹਾਂ ਜੀ ਤੂੜੀ ਦੀ। ਤੂੜੀ ਪਿਛਲੇ ਜਿਹੜੇ ਦਿਨ ਲੰਘੇ ਆ, ਝੋਨਾ ਲਾਉਣ ਵਾਲੇ, ਜਦੋਂ ਝੋਨਾ ਲਵਾਈ ਚੱਲ ਰਹੀ ਸੀ, ਉਦੋਂ ਤੂੜੀ ਦੇ ਰੇਟ ਜਿਹੜੇ ਆ ਇੱਕ ਵਾਰ ਵਧੇ ਸੀਗੇ, ਕਿਉਂਕਿ ਤੂੜੀ ਜਿਹੜੀ ਆ ਮੰਡੀਆਂ ਦੇ ਵਿੱਚ ਪਹੁੰਚ ਨਹੀਂ ਸੀ ਰਹੀ, ਲੇਬਰ ਨਹੀਂ ਸੀ ਮਿਲ ਰਹੀ ਲੈ ਕੇ ਲੱਦਣ ਵਾਲੀ। ਉਦੋਂ ਤੂੜੀ ਦੇ ਰੇਟ ਜਿਹੜੇ ਆ ਚਾਰ ਸੌ ਤੋਂ ਲੈ ਕੇ ਅਤੇ ਪੰਜ ਸੌ ਰੁਪਏ ਤੱਕ ਵੀ ਤੂੜੀ ਜਿਹੜੀ ਆ ਵਿਕੀ ਆ। ਪਰ ਜਿੱਦ ਨਾਲ ਦੀ ਨਾਲ ਹੀ ਜਦੋਂ ਝੋਨਾ ਜਿਹੜਾ ਲੇਬਰ ਲੱਗ ਗਿਆ, ਵਿਹਲੀ ਹੋਈ ਆ, ਤੂੜੀ ਦੇ ਰੇਟ ਫੇਰ ਉੱਥੇ ਹੀ ਆ ਗਏ ਆ। ਇੱਕ ਵਾਰ ਜ਼ਰੂਰ ਵਧੇ ਸੀ, ਪਰ ਰੇਟ ਜਿਹੜੇ ਆ ਫੇਰ ਉੱਥੇ ਜਿਹੜੇ ਉਸੇ ਥਾਂ 'ਤੇ, ਪਹਿਲਾਂ ਵਾਲੇ ਥਾਂ 'ਤੇ ਹੀ ਆ ਗਏ ਆ। ਜਿਸ ਤਰ੍ਹਾਂ ਸਾਡੇ ਤਰਨ ਤਾਰਨ ਏਰੀਏ ਦੇ ਵਿੱਚ ਤੂੜੀ ਜਿਹੜੀ ਆ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਈਏ ਤੱਕ ਵਿਕ ਰਹੀ ਆ। ਕਪੂਰਥਲੇ ਤੂੜੀ ਜਿਹੜੀ ਆ ਦੋ ਸੌ ਤੇ ਪਝੱਤਰ ਰੁਪਈਏ ਵਿਕੀ ਆ। ਅਤੇ ਸਾਡੇ ਇੱਧਰ ਬਟਾਲੇ ਵੱਲ ਇੱਧਰ ਵੀ ਤੂੜੀ ਜਿਹੜੀ ਆ ਉਹ ਢਾਈ ਸੌ ਰੁਪਈਏ ਤੱਕ ਹੀ ਵਿਕ ਰਹੀ ਆ। ਤਕਰੀਬਨ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ, ਤੂੜੀ ਜਿਹੜੀ ਆ ਦੋ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਤੂੜੀ ਦਾ ਰੇਟ ਹੀ ਚੱਲ ਰਿਹਾ। ਸੋ ਤੂੜੀ ਦੇ ਰੇਟ ਹਜੇ ਤੇ ਨਹੀਂ ਵਧੇ, ਸੋ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕਹਿ ਨਹੀਂ ਸਕਦੇ। ਪਰ ਇੱਕ ਗੱਲ ਜ਼ਰੂਰ ਆ ਕਿ ਇਸ ਵਾਰ ਜਿਹੜੀ ਬਾਹਰ ਪਈ ਤੂੜੀ ਆ ਉਹ ਬਹੁਤ ਜ਼ਿਆਦਾ ਖਰਾਬ ਹੋਣ ਦੇ ਚਾਂਸ ਹੈਗੇ, ਕਿਉਂਕਿ ਬਾਰਿਸ਼ਾਂ ਆਪਾਂ ਨੂੰ ਪਤਾ ਹੀ ਹੈ ਵੀ ਲਗਾਤਾਰ ਜਿਹੜੀਆਂ ਪੈ ਰਹੀਆਂ। ਸੋ ਇਹ ਵੀ ਇੱਕ ਨੁਕਸਾਨ ਆ ਵੀ ਜਿਹੜੀ ਤੂੜੀ ਬਾਹਰ ਕਿਸਾਨ ਦੀ ਖਰਾਬ ਹੋ ਜਾਣੀ। ਪਰ ਇਹਦੇ ਨਾਲ ਨਾਲ ਤੂੜੀ ਜਿਹੜੀ ਆ ਅੰਦਰ ਵਾਲੀ ਤੂੜੀ ਅਤੇ ਬਾਹਰ ਵਾਲੀ ਤੂੜੀ ਦਾ ਰੇਟ ਦਾ ਕਾਫੀ ਫਰਕ ਰਹੂਗਾ, ਅਤੇ ਹੋ ਸਕਦਾ ਵੀ ਰੇਟ ਜਿਹੜੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਵੱਧ ਵੇਖਣ ਨੂੰ ਮਿਲਣ। ਸੋ ਧੰਨਵਾਦ ਜੀ।